ਤਰਨਤਾਰਨ ਦੇ ਵਿੱਚ ਚੋਣ ਅਖਾੜਾ ਦਿਨੋ ਦਿਨ ਪੱਕਦਾ ਜਾ ਰਿਹਾ ਹੈ ਜਿੱਥੇ ਇੱਕ ਪਾਸੇ ਪਹਿਲਾਂ ਅਕਾਲੀ ਦਲ ਦੇ ਵੱਲੋਂ ਸਰਪੰਚਾਂ ਨੂੰ ਚੁੱਕੇ ਜਾਣ ਤੇ ਛਾਪੇਮਾਰੀ ਕਰਨ ਦੇ ਇਲਜ਼ਾਮ ਲਗਾਏ ਗਏ ਸਨ ਤੇ ਇਸੇ ਵਿਰੁੱਧ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਉਧਰ ਹੀ ਹੁਣ ਖਬਰ ਆਈ ਹੈ ਕਿ ਵਾਰਿਸ ਪੰਜਾਬ ਦੇ ਜੱਥੇਬੰਦੀ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆਇਆ ਤਰਨਤਾਰਨ ਵਿਖੇ ਹੋ ਰਹੀ उपचुनाव ਨੂੰ ਲੈ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਜੱਥੇਬੰਦੀ ਦੇ ਚੋਣ ਇੰਚਾਰਜ ਸੁਖਦੇਵ ਸਿੰਘ ਉੱਪਰ ਅਮ੍ਰਿਤਸਰ ਹਾਈਵੇ ਤੇ ਜਾਣ ਲੇਵਾ ਹਮਲਾ ਹੋਣ ਦੀ ਖਬਰ ਮਿਲੀ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਪੈਟਰੋਲ ਨਮਾ ਬੰਬ ਨਾਲ ਸੁਖਦੇਵ ਸਿੰਘ ਦੀ ਗੱਡੀ ਤੇ ਹਮਲਾ ਕੀਤਾ ਗਿਆ। ਇਸ ਦੌਰਾਨ ਸੁਖਦੇਵ ਸਿੰਘ ਨੇ ਜਦੋਂ ਜਹਿਦ ਕਰਕੇ ਆਪਣੀ ਜਾਨ ਬਚਾਈ ਪਰ ਉਹ ਇੰਨਾ ਅੱਗ ਦੀਆਂ ਲਪਟਾਂ 'ਚ ਝੁਲਸ ਗਏ ਤੇ ਉਹ ਇਸ ਵਕਤ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਰਪ੍ਰਸਤ ਬਾਪੂ ਤਰਸੀਮ ਸਿੰਘ ਨੇ ਇਸ ਸਬੰਧੀ ਮਾਮਲੇ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਦਿੱਤੀ ਤੇ ਉਹਨਾਂ ਨੇ ਇਸ ਮਾਮਲੇ ਦੀ ਚੋਣ ਕਮਿਸ਼ਨ ਕੋਲੋਂ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ। ਉਨਾ ਸ਼ੱਕ ਪ੍ਰਗਟਾਇਆ ਕਿ ਉਪਚੋਣ ਨੂੰ ਲੈ ਕੇ ਕਿਸੇ ਵਿਰੋਧੀ ਪਾਰਟੀ ਵੱਲੋਂ ਕਥਿਤ ਤੌਰ ਤੇ ਇਹ ਹਮਲਾ ਕੀਤਾ ਗਿਆ ਜਿਸ ਦੀ ਪ੍ਰਸ਼ਾਸਨ ਵੱਲੋਂ ਨਿਰਪੱਖਤਾ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਦਰੀ ਸ਼ੁੱਕਰਵਾਰ ਨੂੰ ਸ਼੍ਰੋਮ ਨੇ ਕਾਲੀ ਦਲ ਦੇ ਜਿਰਾ ਪ੍ਰਧਾਨ ਅਤੇ ਪੁਲਿਸ ਵਿਰੁੱਧ ਤਰਨਾ ਪ੍ਰਦਰਸ਼ਨ ਕਰਦੇ ਹੋਏ ਐਸਐਸਪੀ ਰਵਜੋਤ ਗਰੇਵਾਲ ਸਮੇਤ ਤੇ ਅਧਿਕਾਰੀਆਂ ਤੇ ਪੱਖਪਾਤ ਦੇ ਗੰਭੀਰ ਦੋਸ਼ ਲਗਾਏ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਨੇ ਚੋਣ ਆਯੋਗ ਨੂੰ ਸ਼ਿਕਾਇਤ ਦਿੱਤੀ ਕਿ ਪ੍ਰਸ਼ਾਸਨ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਹੈ ਤੇ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਅਕਾਲੀ ਵਰਕਰਾਂ ਨੂੰ ਬਿਨਾਂ ਕਾਰਨ ਤੰਕੀ ਦਿੱਤਾ ਜਾ ਰਿਹਾ ਹੈ। ਸੁਖਵਿੰਦਰ ਕੌਰ ਨੇ ਦਾਅਵਾ ਕੀਤਾ ਕਿ ਅਕਾਲੀ ਦਲ ਦੇ ਇੱਕ 파ਰਸ਼ਦ, ਦੋ ਸਰਪੰਚ ਤੇ ਇੱਕ ਸਾਬਕਾ ਸਰਪੰਚ ਨੂੰ ਬਿਨਾਂ ਕਿਸੇ ਠੋਸ ਕਾਰਨ ਦੇ ਘਰੋਂ ਚੁੱਕ ਲਿਆ ਗਿਆ। ਅਕਾਲੀ ਦਲ ਨੇ ਇਸ ਕਾਰਵਾਈ ਨੂੰ ਵਿਰੋਧੀ ਉਮੀਦਵਾਰਾਂ ਤੇ ਦਬਾਅ ਵਧਾਉਣ ਦੀ ਕੋਸ਼ਿਸ਼ ਕਰਾਰ ਦਿੱਤਾ ਇਸ ਦੇ ਵਿਰੋਧ ਚ ਸ਼੍ਰੋਮ ਅਕਾਲੀ ਦਲ ਦੇ ਨੇਤਾਵਾਂ ਅਤੇ ਵਰਕਰਾਂ ਨੇ ਤਨਤਾਰਨ ਦੇ ਵਿੱਚ ਧਰਨਾ ਦਿੱਤਾ ਪਾਰਟੀ ਦੇ ਸੀਨੀਅਰ ਨੇਤਾ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਪੁਲਿਸ ਨੂੰ ਨਿਰਪੱਖ ਰਹਿਣਾ ਚਾਹੀਦਾ ਪਰ ਤਨਤਾਰਨ ਵਿੱਚ ਪੁਲਿਸ ਪੂਰੀ ਤਰ੍ਹਾਂ ਸਰਕਾਰੀ ਸਿਆਸਤ ਦਾ ਹਿੱਸਾ ਬਣ ਚੁੱਕੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ ਤਰਨਤਾਰਨ ਜਿਹੜਾ ਅਜਨੁਰ ਸਦਜੀਤ ਸਿੰਘ ਕਾਦੀਆਂ ਵਰਤੀ ਹੁੰਦੀ ਸੀ ਜਾਲੜੀ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇਥੇ ਕਾਫੀ ਤਰਕ ਕਰਦਾ ਸਾਰਾ ਸਾਡੀ ਫੋਨ ਕੰਪਨੀ ਨੂੰ ਮੰਡਲ ਕਰ ਰਏ ਸੀਗੇ ਫਿਰ ਉਹਨਾਂ ਨੇ ਬਬਤ ਉਹੀ ਥੇ ਰਹੇ ਸੀ ਉਹ ਦਾ ਤੋਂ ਸ਼ਾਮ ਨੂੰ 11:30 ਵਜੇ ਤੋਂ ਬਾਅਦ ਸਾਹਮਣੇ ਇੱਕ ਹੀ ਕੰਮ ਵਾਲਾ ਫਿਰ ਜੇ ਉਹ ਰਸਤੇ ਵਿੱਚ ਅਮਰਸਰ ਤੋਂ ਬੇਰਕਾ ਬਟਾਰਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਜਿਹਦੇ ਹੱਥ ਦਾਤੇ ਉਹ ਰੁਕ ਰੁਕਿਆ ਤੇ ਰੁਕਦੇ ਸਾਰੇ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੋ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀ ਪਰ ਸੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕ ਦਾ ਬਲਾਸਟ ਹੋ ਕੇ ਤੁਸੀਂ ਗੱਡੇ ਪਾ ਲਾ ਅੱਜ ਲੱਗੇ ਤੇ ਉਹਨੂੰ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਵਾਰੀ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਵਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕੜ ਕੇ ਤੇ ਉਹ ਕਾਫੀ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਇੱਕ ਅੰਦਾਜ਼ਾ ਲਗਾ ਸਾਡੀ ਟੀਮ ਜੋ ਸਾਰੇ ਜਣੇ ਬੜੇ ਪਾ ਇਸ਼ੂ ਕੋਈ ਆ ਨਾ ਉਹ ਬੰਦੇ ਵੀ ਆਏ ਉਹਨਾਂ ਨੇ ਉਹ پوری ਕਸਿਆ ਕਰਕੇ ਪਹੁੰਚ ਕੀਤਾ ਕੋਣ ਕਰਨ ਤੋਂ ਬਾਅਦ ਜੇ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਾਰਾ ਅੰਮ੍ਰਿਤ ਹਸਪੀਟਲ ਉਹਨੂੰ ਲਿਜਾਇਆ ਗਿਆ ਉੱਥੇ ਜਾਣ ਤੋਂ ਬਾਅਦ ਵੀ ਨਾ ਆਪਣੀ ਹਸਪੀਟਲ ਵਾਲਿਆਂ ਨੇ ਡੀਐਮਸੀ ਰੈਫਰ ਕੀਤਾ ਉਹ ਡੀਐਮਸੀ ਇਹ ਰਾਤ ਦਾ ਉਹ ਡੀਐਮਸੀ ਦਾਖਲਿਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਕੋਈ ਨਾ ਕਿਹਾ ਮੜਾ ਜਿਹਾ ਬਤਨਾ ਕਰਕੇ ਥੋੜਾ ਜਿਹਾ ਠੀਕ ਹੈ ਉਹ ਇਹ ਪਰਲੂ ਇਹੋ ਜਿਹੜਾ ਕਿ ਜਿਹੜਾ ਚਵਾਦ ਰਿਹਾ ਉਹਦੇ ਵਿੱਚ ਸਾ ਨੂੰ ਇਹ ਸ਼ੱਕ ਹੈ ਇਹ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਡੰਡੇ ਬਣਾ ਰਹੀ ਗਿਆ ਜਿੱਦਾਂ ਇੱਥੇ ਲੋਕਾਂ ਨੂੰ ਘਾਇਆ ਸੁਕਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਦੇ ਪੱਤੇ ਕੀਤੇ ਜਾ ਰਹੇ ਆ ਉਹ ਸਾਡਾ ਥੋੜਾ ਸਰਗਰਮ ਵਰਕਰ ਸੀਗਾ ਸਰਗਰਮ ਆ ਕੁ ਸੀਗਾ ਇਹ ਪਾਰਟੀ ਦਾ ਸੁੱਤੇ ਸਾ ਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਉਹ ਹੀ ਸਾਡੇ ਵਿਰੋਧੀ ਸਰਕਾਰ ਨੂੰ ਜਿੱਦਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਹੋ ਲੋਕੀ ਹੋ ਜਾ ਖਰਾ ਲੱਗਦਾ ਕਿ ਕੀਤਾ ਹੋ ਸਕਦਾ ਹੈ ਵੈਸੇ ਤਾਂ ਜਾਜ ਦਾ ਵਿਸ਼ਾ ਸੀ ਤੇ ਸਰਕਾਰ ਨੂੰ ਕਹਿੰਨੇ ਕਿ ਇਸ ਦੀ ਤਰਫਕ ਜਾਂਚ ਜਿਹੜੀ ਯਾਰ ਉਹ ਗਰਾਉਂਡ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਰੋਟਾ ਰੋਟੀ ਪਾਣੀ ਦਾ ਪਾਣੀ ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦਬਾਅ ਆਇਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਨੁਕਤੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਏ ਕੋਈ ਬੋਥਾ ਦੇ ਨਹੀਂ ਬਹਿਣਾ ਆ ਜਾ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਜਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਏ ਜਿਹੋ ਜਿਹੇ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਲੋਕਾਂ ਦਾ ਤੇ ਜਿਹੜੀ ਕਿ ਸਖਤ ਕਾਰਵਾਈ ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਬਾਦਲੀ ਜੀ ਜੇ ਤੁਸੀਂ ਬਾਦੀ ਦੱਸਦੇ ਹੋ ਜਾਂ ਕੁਝ ਪਤਾ ਚੱਲ ਪਾਇਆ ਹੈ ਕਿ ਵਾਅਕ ਹੀ ਸ਼ੋਰਨ ਸਮਾਜ ਰੂਜੀ ਜਾਂ ਕਿ ਇਹ ਜਿਸ ਟਾਈਮ ਤੇ ਉਹ ਬਾਹਰ ਖੜੇ ਹੋ ਉਸ ਟਾਈਮ ਤੇ ਉਹ ਉਹਨੇ ਉਹਨੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹ ਉਹਨੇ ਉਹਨੇ ਦੱਸਿਆ ਤੋਂ ਬਾਅਦ ਤੇ ਫਿਰ ਵਜੇ ਤੱਕ ਮੇਰੇ ਖਲ ਵਿਹੋਸ਼ ਆ ਤੇ ਉਹਨੇ ਅੱਗੇ ਮੈਂ ਨਹੀਂ ਤੇ ਰੋਕਦਾ ਕਿ ਸਾਮ ਸਿਰ ਮੈਂ ਤੇ ਸੋਚਿਆ ਕਿ ਕਿਵੇਂ ਕਿ ਕਿਵੇਂ ਸੇ ਕਾਰ ਨੂੰ ਰੋਕ ਲਈ ਬਣੋ ਤੇ ਮੈਂ ਰੁਕ ਗਿਆ ਤੇ ਉਹ ਰੁਕ ਗਿਆ ਸਾਰੀ ਗੱਦਾ ਕਿਸੇ ਜਿਹੜੇ ਮੈਂ ਤਾਂ ਜੀ ਵਾਸਤੂ ਹੋ ਗਿਆ ਫਿਰ ਨੂੰ ਪਤਾ ਨਹੀਂ ਲੱਗਦਾ ਕਿ ਕੀ ਖਰਾਬ ਹੋ ਗਈ ਆ ਤੇ ਉਹ ਕੰਪਨੀ ਨੇ ਮਸਲਨਾ ਆਪਣੀ ਵੀਡੀਓ ਤੇ ਮੇਰੀ ਪਿਛਲੀ ਵਾਰੀ ਖੋਲ੍ਹ ਵੀ ਕਰਕੇ ਮੇਰੀ ਜਾਨ ਪਰ ਜਿੱਤ ਬਚ ਗਈ ਹੈ ਜਿਹਦੇ ਹਾਲਾਤ ਹੈ ਕਾਜ ਕੀ ਇਹ ਨਹੀਂ ਸੁਣਵਾਵਾ ਹੋ ਰਹੀ ਵੀ ਕਮੇਟੀ ਵਿਲੇਸ਼ੀਸ਼ੀਸ਼ਨ ਆ ਇਲੈਕਸ਼ਨ ਕਮਿਸ਼ਨ ਨੂੰ ਮੈਂ ਜਾ ਰਿਹਾ ਹਾਂ ਤੇ ਅਸੀਂ ਸਾਰੇ ਆਪਣਾ ਮੋਰੀ ਡੈਕਲੇਰੇਸ਼ਨ ਉਹ ਅਗਸਤ ਦੇ ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗੇ ਕਿ ਉਹ ਇਹਦੇ ਵਖਲਾਚ ਕਰਨਗੇ ਇੱਕ ਇੱਕ ਦਾ ਕਿਤਾ ਕਿ ਕਿਹੜਾ ਇਲੈਕਟ ਕੀ ਕਰੇ ਇਲੈਕਸ਼ਨ ਤਾਂ ਮਹਾਲੇ ਚੱਲ ਰਿਆਂ ਸਾਪਿਆ ਉਹਨਾਂ ਨੇ ਸੀ ਸਾਰਾ ਹੀ ਆ ਜੇ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ ਚ ਇਸ ਇਲੈਕਸ਼ਨ ਕਰਦੇ ਵਿੱਚ ਤੇ ਉਹ ਵੀ ਮੇਨ ਜਿਹੜੇ ਸਾਡੇ ਇਲੈਕਸ਼ਨ ਪੀ ਟੀਮ ਦੇ ਸੀਗੇ ਇਸ ਨੂੰ ਕਰਵਾਉਣ ਵਾਲੇ ਉਹਨਾਂ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਤੇ ਉਹ ਸਾਡੀ ਪਾਰਟੀ ਦੀ ਚੜ੍ਹਾਈ ਵੇਖਤੀ ਸਾਡੇ ਅਮੀਰਵਾਰ ਦੀ ਤਾਂ ਹੀ ਹੈ ਗਾ ਜਗੇ ਹੋਦੇ ਇਸੇ ਕਰਕੇ ਕੇ ਇਹਨਾਂ ਕੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਦਾ ਭਾਰ ਕਿ ਜੰਗੂਆਂ ਨਾਲ ਅਸ਼ੀਸ਼ ਪੈਦਾ ਕਰਕੇ ਹੁਣ ਪਿਛੇ ਛੱਡਿਆ ਜਾ ਸਕੀ ਇਹ ਇੱਕ ਮਦਦ ਜੀ ਕੀ ਕਹਿਣਾ ਚਾਹਦੇ ਹੋ ਰਹੀ ਇੰਸਟਾਗ੍ਰਾਮ ਤੇ ਪਰ ਤੇ ਕੋਲ ਮਾਈਕ ਲਾ ਲੋ ਜੀ ਮਾਈਕ ਇਹ ਜਿਹੜੀ ਕੀ ਇਨਸੀਡੈਂਟ ਹੋਇਆ ਉਹ ਪੌਂਟੀ ਕੀਤਾ ਕਰ ਉਹ ਵਾਹ ਜਿੱਤੇ ਖਾਲਸਾ ਵਾਹ ਜਿੱਤੇ ਕੀਤੇ ਦੇ ਮੈਨੂੰ ਕੱਲ ਰਾਤ ਨੂੰ ਸਤੇ ਮੈਨੂੰ ਚੰਗਾ ਭਰ ਲਿਆ 10 ਵਜੇ ਦਾ ਸਮਾਂ ਸੀ ਜਦੋਂ ਮੈਂ ਪਹੁੰਚਣ ਲੱਗਾ ਸੀ ਕਿ ਚੰਨੀ ਭੜੀ ਆਪਾਂ ਹਸ ਕੇ ਗੱਲ ਕਰੀ ਤੇ ਮੈਂ ਇਹਨੂੰ ਪੁੱਛਿਆ ਕਿ ਮੈਂ ਕਿਸਾਉਂ ਗਰਾਊਂਡ ਤੇ ਕੀ ਜਿਸਣਾ ਕਹਿੰਦਾ ਮਨਜੀਤ ਸਿੰਘ ਦੀ ਓਪੀ ਰਿਪੋਰਟ ਚੱਲ ਰਿਹਾ ਆਪਣਾ ਤੇ ਸਾਬ ਕਿਰਪਾ ਕਰਨ ਕਿ ਆਪਣੇ ਪਰਜੇਤਵਰ ਕਾਮਯਾਬੀ ਉਹਨਾਂ ਪਛਾਨਣੇ ਮੈਂ ਅੱਜ ਇਸ ਸਮੇਂ ਚੂਨ ਚੂਨ ਮੇਂ ਤੇ ਜਾਣਾਂ ਪਿਆ ਸੀ ਉਹ ਦਰਿਆਨ ਮੈਨੂੰ ਤੇ 1:3 2 ਵਜੇ ਤੇ ਸਾਮਾ ਸੀ ਮੈਨੂੰ ਖਤ ਪਤਾ ਲੱਗਾ ਕਿ ਸੁਖਦੇਵ ਦੀ ਨਸਲਾਂ ਦੀ ਗੱਡੀ ਦੇ ਵਿੱਚ ਕਿਸੇ ਨੇ ਮਤਲਬ ਕਲਾਸ ਕਰਤਾ ਛੁੱਟਦਾ ਫਿਰ ਕੋਹ ਕੰਪਣਾ ਆ ਗਿਆ ਇਹ ਮੈਨੂੰ ਐਸੀ ਸਹਿਣਾ ਕਿ ਇਹ ਸਰਦਾਰਾਂ ਦੀ ਨਸਲ ਤੋਂ ਇਛਾ ਨਾਲ ਜਿੰਦਾ ਕਰਦਾ ਕਿ ਇਹੋ ਜੇ ਕੰਮ ਕਰਨਾ ਕਿਤਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਸ ਤਰ੍ਹਾਂ ਕੇਸ਼ੇ ਕੇ ਉੱਤੇ ਕਰਦੇ ਰਹਿਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਪਰ ਆਪਾਂ ਸਾਨੂੰ ਕਿਸ ਨਾਲ ਕਰੀਏ ਕਿ ਹਰ ਕਿਸੇ ਜਾਣ ਆਪੱਖਾਂ ਤੇ ਚ ਪਾ ਕੇ ਆਪਾਂ ਚੋਣਾਂ ਲੜੀਏ ਪਹਿਲੀ ਗੱਲ ਤੇ ਸਹੂਨ ਆਣੀ ਚਾਹੀਦੀ ਬਹੁਤ ਜ਼ਿਆਦਾ ਗਲਤ ਹੋਇਆ ਸੁਖਦੀ ਵੀਰ ਦਿਨ ਰਾਤ ਦੇ ਕਰਕੇ ਮਲਕੀ ਟੀਮ ਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ